ਬੇਟੇ ਦੇ ਜਨਮ ਦਿਨ ਤੇ ਰਾਤ ਦੇ ਡੇਢ ਵਜੇ ਫੋਨ ਆਉਂਦਾ ਹੈ। ਬੇਟਾ ਫੋਨ ਉਠਾਉਂਦਾ ਹੈ ਤਾਂ ਮਾਂ ਬੋਲਦੀ ਹੈ, ਪੁੱਤ, ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ। ਬੇਟਾ ਅੱਗੋਂ ਗੁੱਸੇ ਹੋ ਜਾਂਦਾ ਹੈ, ਖਿਝ ਕੇ ਬੋਲਦਾ ਹੈ, ਮੰਮੀ, ਸਵੇਰੇ ਫੋਨ ਕਰ ਲੈਂਦੇ, ਰਾਤ ਨੂੰ ਮੇਰੀ ਨੀਂਦ ਕਿਉਂ ਖਰਾਬ ਕਰ ਦਿੱਤੀ? ਇਹ ਕਹਿ ਕੇ ਫੋਨ ਰੱਖ ਦਿੰਦਾ ਹੈ। ਥੋੜੀ ਦੇਰ ਬਾਅਦ ਉਸਦੇ ਪਿਤਾ ਦਾ ਫੋਨ ਆਉਂਦਾ ਹੈ। ਬੇਟਾ ਪਿਤਾ ਤੇ ਗੁੱਸਾ ਨਹੀਂ ਕਰਦਾ, ਕਹਿੰਦਾ, ਡੈਡੀ ਜੀ, ਸਵੇਰੇ ਫੋਨ ਕਰ ਲੈਂਦੇ, ਪਹਿਲਾਂ ਮੰਮੀ ਨੇ ਮੇਰੀ ਨੀਂਦ ਖਰਾਬ ਕਰ ਦਿੱਤੀ। ਫਿਰ ਪਿਤਾ ਨੇ ਕਿਹਾ ਕਿ ਤੇਰੀ ਮੰਮੀ ਤਾਂ ਪਾਗਲ ਹੈ ਜੋ ਉਸਨੇ ਐਨੀ ਰਾਤ ਨੂੰ ਫੋਨ ਕੀਤਾ। ਉਹ ਤਾਂ ਅੱਜ ਤੋਂ ਪੱਚੀ ਸਾਲ ਪਹਿਲਾਂ ਹੀ ਪਾਗਲ ਹੋ ਗਈ ਸੀ, ਜਦੋਂ ਡਾਕਟਰਾਂ ਨੇ ਉਸ ਨੂੰ ਆਪਰੇਸ਼ਨ ਕਰਾਉਣ ਲਈ ਕਿਹਾ ਅਤੇ ਉਸਨੇ ਮਨਾ ਕਰ ਦਿੱਤਾ ਕਿ ਇਸ ਨਾਲ ਮੇਰੇ ਬੱਚੇ ਨੂੰ ਤਕਲੀਫ ਹੋਵੇਗੀ। ਉਹ ਖੁਦ ਮਰਨ ਨੂੰ ਤਿਆਰ ਹੋ ਗਈ, ਪਰ ਤੇਰੀ ਤਕਲੀਫ ਕਾਰਨ ਆਪਰੇਸ਼ਨ ਕਰਾਉਣ ਲਈ ਤਿਆਰ ਨਾ ਹੋਈ। ਰਾਤ ਡੇਢ ਵਜੇ ਤੇਰਾ ਜਨਮ ਹੋਇਆ, ਸ਼ਾਮ ਦੇ ਚਾਰ ਵਜੇ ਤੋਂ ਉਹ ਦਰਦਾਂ ਝੱਲਦੀ ਰਹੀ, ਕੁਰਲਾਉਂਦੀ ਰਹੀ, ਲੇਕਿਨ ਤੇਰਾ ਜਨਮ ਹੁੰਦੇ ਹੀ ਉਹ ਸਾਰੀਆਂ ਤਕਲੀਫਾਂ ਭੁੱਲ ਗਈ। ਉਸ ਦੀ ਖੁਸ਼ੀ ਦਾ ਠਿਕਾਣਾ ਨਾ ਰਿਹਾ। ਤੇਰੇ ਜਨਮ ਤੋਂ ਪਹਿਲਾਂ ਡਾਕਟਰਾਂ ਨੇ ਸਾਈਨ ਕਰਵਾਏ ਕਿ ਸ਼ਾਇਦ ਅਸੀਂ ਮਾਂ ਨੂੰ ਬਚਾ ਨਾ ਪਾਈਏ, ਕਿਉਂਕਿ ਤੇਰੀ ਮਾਂ ਨੇ ਕਿਹਾ ਸੀ ਕਿ ਮੈਂ ਭਾਵੇਂ ਮਰ ਜਾਵਾਂ, ਪਰ ਮੇਰੇ ਬੱਚੇ ਨੂੰ ਕੁਝ ਨਹੀਂ ਹੋਣਾ ਚਾਹੀਦਾ। ਤੈਨੂੰ ਸਾਲ ਵਿੱਚ ਇੱਕ ਦਿਨ ਫੋਨ ਕੀਤਾ ਤੇ ਤੇਰੀ ਨੀਂਦ ਖਰਾਬ ਹੋ ਗਈ। ਮੈਨੂੰ ਤਾਂ ਹਰ ਰੋਜ਼ ਰਾਤ ਨੂੰ ਡੇਢ ਵਜੇ ਉਠਾ ਕੇ ਕਹਿੰਦੀ ਹੈ ਕਿ ਦੇਖੋ ਜੀ, ਇਸੇ ਵਕਤ ਸਾਡੇ ਪੁੱਤਰ ਦਾ ਜਨਮ ਹੋਇਆ ਸੀ, ਬਸ ਮੈਂ ਇਹੀ ਕਹਿਣ ਲਈ ਫੋਨ ਕੀਤਾ ਸੀ। ਇਹ ਕਹਿ ਕੇ ਪਿਤਾ ਨੇ ਫੋਨ ਰੱਖ ਦਿੱਤਾ। ਬੇਟਾ ਸੁੰਨ ਜਿਹਾ ਹੋ ਗਿਆ। ਸਵੇਰ ਹੁੰਦੇ ਹੀ ਜਾ ਕੇ ਆਪਣੀ ਮਾਂ ਦੇ ਪੈਰੀਂ ਪੈ ਗਿਆ, ਮਾਫੀ ਮੰਗਣ ਲੱਗਿਆ। ਮਾਂ ਕਹਿੰਦੀ ਹੈ, ਦੇਖੋ ਜੀ, ਮੇਰਾ ਪੁੱਤ ਆ ਗਿਆ। ਬੇਟਾ ਫਿਰ ਪਿਤਾ ਜੀ ਤੋਂ ਮੁਆਫੀ ਮੰਗਦਾ ਹੈ ਤਾਂ ਪਿਤਾ ਕਹਿੰਦੇ ਨੇ ਕਿ ਅੱਜ ਤੱਕ ਇਹ ਇਹੀ ਕਹਿੰਦੀ ਸੀ, ਸਾਡੀ ਚਿੰਤਾ ਕਰਨ, ਸਾਡੀ ਕੇਅਰ ਕਰਨ ਵਾਲਾ ਸਾਡਾ ਪੁੱਤਰ ਹੈ, ਪਰ ਤੂੰ ਹੁਣ ਚਲਾ ਜਾ, ਮੈਂ ਤੇਰੀ ਮਾਂ ਦਾ ਹਮੇਸ਼ਾ ਦੀ ਤਰ੍ਹਾਂ ਅੱਗੇ ਵੀ ਧਿਆਨ ਰੱਖੂੰਗਾ। ਤਾਂ ਮਾਂ ਕਹਿਣ ਲੱਗੀ, ਮਾਫ ਕਰ ਦਿਓ ਜੀ, ਬੇਟਾ ਹੈ ਸਾਡਾ, ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ। ਸੋ ਦੋਸਤੋ, ਇੱਕ ਮਾਂ ਹੀ ਹੈ ਜੋ ਬੱਚਿਆਂ ਦੀਆਂ ਗਲਤੀਆਂ ਢੱਕ ਲੈਂਦੀ ਹੈ। ਬੱਚਾ ਜੋ ਮਰਜ਼ੀ ਕਹੇ, ਪਰ ਮਾਂ ਪਿਆਰ ਨਾਲ ਗੱਲ੍ਹ ਤੇ ਹੱਥ ਫੇਰਦੀ ਹੈ ਅਤੇ ਪਿਤਾ ਅਗਰ ਇੱਕ ਚਪੇੜ ਨਾ ਲਾਵੇ ਤਾਂ ਬੱਚੇ ਸਿਰ ਤੇ ਚੜ੍ਹ ਜਾਂਦੇ ਨੇ। ਇਸ ਲਈ ਪਿਤਾ ਨੂੰ ਕੁਝ ਸਖਤ ਹੋਣਾ ਪੈਂਦਾ ਹੈ। ਮਾਤਾ ਪਿਤਾ ਨੂੰ ਤੁਹਾਡੀ ਦੌਲਤ ਨਹੀਂ, ਤੁਹਾਡਾ ਪਿਆਰ ਅਤੇ ਕੁਝ ਵਕਤ ਚਾਹੀਦਾ ਹੈ। ਬਸ ਉਹਨਾਂ ਨੂੰ ਆਦਰ ਸਤਿਕਾਰ ਅਤੇ ਪਿਆਰ ਦਿਓ। ਫਿਰ ਮਿਲਦੇ ਹਾਂ ਦੋਸਤੋ ਇੱਕ ਹੋਰ ਵੀਡੀਓ ਨਾਲ, ਤਦ ਤੱਕ ਖੁਸ਼ ਰਹੋ।